ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਅਗਰ ਚੈਨਲ ਤੇ ਤੁਸੀਂ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਕਾਫੀ ਸਾਰੇ ਮੈਸੇਜ ਆਉਂਦੇ ਨੇ ਜਦੋਂ ਫੋਨ ਤੇ, ਤੇ ਕਾਫੀ ਭੈਣਾਂ ਨੇ ਜਿਹੜਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸ਼ਾਇਦ ਉਹਨਾਂ ਨੂੰ ਪਤਾ ਨਹੀਂ ਲੱਗਦਾ। ਔਰ ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਕਿ ਚੈਨਲ ਨੂੰ ਸਿਰਫ ਤੁਸੀਂ ਇੱਕ ਵਾਰ ਹੀ ਸਬਸਕ੍ਰਾਈਬ ਕਰਨਾ, ਹਰ ਵਾਰ ਸਬਸਕ੍ਰਾਈਬ ਨਹੀਂ ਕਰਨਾ, ਠੀਕ ਹੈ ਜੀ। ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਜਿੰਨੀ ਵੀ ਕਾਟਨ ਦੀ ਕਲੈਕਸ਼ਨ ਪਾਈ ਸੀ, ਉਸ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਹਜੇ ਤੱਕ ਜਿਹੜਾ ਸਾਡਾ ਉਹ ਵੀ ਕੰਮ ਉਹ ਚੱਲ ਹੀ ਜਾ ਰਿਹਾ, ਰਿਪੀਟ ਹੋ ਰਹੇ ਨੇ ਉਹ ਡਿਜ਼ਾਈਨ ਬਾਰ-ਬਾਰ, ਪ੍ਰਿੰਟ ਜਿਹੜੇ ਨੇ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਹੈਂਡ ਵਰਕ ਦੀ ਵੀਡੀਓ। ਕਾਫੀ ਸਾਰੇ ਸੂਟ ਬਣੇ ਪਏ ਨੇ, ਬਟ ਪ੍ਰਿੰਟ ਸੂਟ ਦਾ ਕੱਲ ਦਾ ਕੰਮ ਇੰਨਾ ਕੁ ਜ਼ਿਆਦਾ ਸੀ ਕੋਰੀਅਰ ਦਾ ਕਿ ਵੀਡੀਓ ਸ਼ੂਟ ਕਰਨ ਦਾ ਟਾਈਮ ਨਹੀਂ ਸੀ ਲੱਗਿਆ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਹੈਂਡ ਵਰਕ ਦੇ ਪੀਸ, ਜਿਹੜੇ ਬਿਨਾਂ ਸਿਲਾਈ ਤੋਂ ਜਾਣਗੇ ਉਹ ਬਿਨਾਂ ਸਿਲਾਈ ਤੋਂ ਤੁਹਾਨੂੰ ਦਿਖਾਵਾਂਗੇ, ਜਿਹੜੇ ਸਿਲਾਈ ਹੋ ਕੇ ਜਾਣਗੇ ਉਹ ਤੁਹਾਨੂੰ ਸਿਲਾਈ ਨਾਲ ਦਿਖਾਵਾਂਗੇ, ਠੀਕ ਹੈ ਜੀ। ਤੁਸੀਂ ਕੋਈ ਵੀ ਡਿਜ਼ਾਈਨ ਸਾਡੇ ਤੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਕਿਸੇ ਵੀ ਕਲਰ ਦੇ ਉੱਪਰ, ਕਲਰ ਚੁਆਇਸ ਤੁਹਾਡੀ ਰਹੇਗੀ, ਦੇਖੋ ਡਿਜ਼ਾਈਨ ਚੁਆਇਸ ਵੀ ਤੁਹਾਡੀ ਰਹੇਗੀ। ਅਗਰ ਤੁਹਾਨੂੰ ਸਾਡੇ ਸੂਟਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਹੋਰ ਡਿਜ਼ਾਈਨ ਪਸੰਦ ਹੈ, ਕਿਸੇ ਹੋਰ ਬੁਟੀਕ ਦਾ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ ਉਹ ਵੀ ਸੈਂਡ ਕਰ ਸਕਦੇ ਹੋ। ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਹਾਨੂੰ ਜਾਣਕਾਰੀ ਚਾਹੀਦੀ, ਫੈਬਰਿਕ ਬਾਰੇ ਤੁਸੀਂ ਕੋਈ ਗੱਲ ਕਰਨੀ, ਤੁਸੀਂ ਸਾਨੂੰ ਐਨੀ ਟਾਈਮ ਮੈਸੇਜ ਕਰ ਸਕਦੇ ਹੋ। ਕਾਲ ਦਾ ਟਾਈਮ ਸ਼ਾਮ ਨੂੰ 8:30 ਵਜੇ ਤੋਂ ਲੈ ਕੇ ਰਾਤ ਦੇ 12:30 ਵਜੇ ਤੱਕ ਰਹੇਗਾ, ਠੀਕ ਹੈ ਜੀ। ਕਰਦੇ ਹਾਂ ਅੱਜ ਵਾਲੀ ਵੀਡੀਓ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਲਓ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਕਲਰ ਬਹੁਤ ਜ਼ਿਆਦਾ ਪਿਆਰਾ ਤੇ ਵਰਕ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਚਾਹੇ ਸਾਡੇ ਕਾਟਨ ਦੇ ਸੂਟ ਜਿੱਦਾਂ ਮਸ਼ੀਨ ਵਰਕ ਵਾਲੇ ਹੋਣ, ਚਾਹੇ ਸਾਡੇ ਹੈਂਡ ਵਰਕ ਵਾਲੇ ਹੋਣ, ਤੇ ਕੰਮ ਸਾਡਾ ਬਹੁਤ ਹੀ ਜ਼ਿਆਦਾ ਸੋਹਣਾ ਹੈ, ਠੀਕ ਹੈ ਜੀ। ਇਹ ਅਸੀਂ ਨਹੀਂ ਕਹਿ ਰਹੇ ਹੈਗੇ, ਇਹ ਸਾਡੇ ਜਿੰਨੀਆਂ ਵੀ ਭੈਣਾਂ ਸਾਡੇ ਨਾਲ ਜੁੜੀਆਂ ਨੇ ਸਾਰੀਆਂ ਉਹ ਸਾਨੂੰ ਦੱਸਦੀਆਂ ਨੇ, ਕਿਉਂਕਿ ਆਪਣੇ ਮੂੰਹੋਂ ਤਾਰੀਫ ਕਰਨਾ ਤਾਂ ਕੋਈ ਫਾਇਦਾ ਨਹੀਂ ਹੈਗਾ ਜਿੰਨਾ ਚਿਰ ਦੂਸਰਾ ਕੋਈ ਤਾਰੀਫ ਨਾ ਕਰੇ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ, ਬੜਾ ਹੀ ਸੋਹਣਾ ਸਿੰਪਲ ਸੋਬਰ ਜਿਹਾ ਇਹ ਸੂਟ ਆਪਾਂ ਰੈਡੀ ਕੀਤਾ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ। ਦੇਖਣ ਨੂੰ ਬਹੁਤ ਜ਼ਿਆਦਾ ਹੈਵੀ ਪੀਸ ਹੈ, ਬਟ ਬਹੁਤ ਜ਼ਿਆਦਾ ਲਾਈਟ weight ਹੈ ਜੀ ਕੰਮ, ਕਿਉਂਕਿ ਜਿਹੜਾ ਮਟੀਰੀਅਲ ਹੈ ਅੱਛੀ ਕੁਆਲਿਟੀ ਦਾ। ਬਾਕੀ ਤੁਹਾਨੂੰ ਸ਼ਾਈਨ ਦੇ ਵਿੱਚ ਪਤਾ ਲੱਗ ਹੀ ਰਿਹਾ ਹੋਣਾ ਕਿ ਕਿੰਨੀ ਸੋਹਣੀ ਸ਼ਾਈਨ ਹੈ। ਤੁਸੀਂ ਇਹਨੂੰ ਡੇ ਵਾਲੇ ਫੰਕਸ਼ਨ 'ਚ ਵੀ ਵੇਅਰ ਕਰ ਸਕਦੇ ਹੋ, ਨਾਈਟ ਵਾਲੇ 'ਚ ਵੀ, ਕਿਉਂਕਿ ਜਿਹੜਾ ਮਟੀਰੀਅਲ ਹੈ ਬਹੁਤ ਪਿਆਰੀ ਸ਼ਾਈਨ ਕਰਦਾ ਹੈ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਹੈ, ਸਾਰਾ ਘੇਰਾ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਬਣਿਆ ਹੋਇਆ ਔਰ ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਸਿੱਪੀ ਦਾ ਕੰਮ ਰਹੇਗਾ। ਬਹੁਤ ਪਿਆਰਾ ਪੀਸ ਹੈ ਜੀ। ਤੇ ਕਲਰ ਦੀ ਅਗਰ ਮੈਂ ਗੱਲ ਕਰਾਂ ਤਾਂ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ, ਲਾਈਟ ਕੈਰਟ ਪੀਚ ਜੇ ਮੈਂ ਕਹਾਂ ਤਾਂ ਬਹੁਤ ਪਿਆਰਾ ਕਲਰ ਹੈ ਜੀ। ਤੇ ਇਸ ਤਰ੍ਹਾਂ ਆਪਾਂ ਸਟਿਚਿੰਗ ਕੀਤੀ ਹੋਈ ਹੈ, ਟਿਸ਼ੂ ਪੇਸਟਿੰਗ ਜਿਹੜੀ ਆਪਾਂ ਨੇ ਕੀਤੀ ਹੋਈ, ਬਿਨਾਂ ਪੇਸਟਿੰਗ ਤੋਂ ਆਪਾਂ ਕੋਈ ਵੀ ਸੂਟ ਜਿਹੜਾ ਨਹੀਂ ਰੈਡੀ ਕਰਦੇ। ਹਰ ਵਾਰ ਮੈਂ ਦੱਸਦੀ ਹਾਂ ਕਿ ਤੁਹਾਡੀ ਚੁਆਇਸ ਦੇ ਅਕੋਰਡਿੰਗ ਅਗਰ ਤੁਸੀਂ ਇਹ ਚੀਜ਼ ਲਾਈਕ ਕਰਦੇ ਹੋ, ਪੇਸਟਿੰਗ ਕਰੋ ਸਾਡੇ ਸੂਟ ਤੇ, ਆਪਾਂ ਕਰਾਂਗੇ। ਅਗਰ ਤੁਸੀਂ ਨਹੀਂ ਲਾਈਕ ਕਰਦੇ, ਆਪਾਂ ਸਕਿਪ ਕਰ ਦਾਂਗੇ, ਠੀਕ ਹੈ ਜੀ। ਬਹੁਤ ਪਿਆਰਾ ਪੀਸ ਬਣਿਆ ਹੋਇਆ ਤੇ ਇਸ ਦੇ ਨਾਲ ਪਲੇਨ ਸਲਵਾਰ ਰਹੇਗੀ ਤੇ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟਾ ਪਿਓਰ ਕਮਲ ਚਨੌਨ ਦਾ ਆਪਾਂ ਨੇ ਐਡ ਔਨ ਕੀਤਾ ਹੋਇਆ, ਕਿਉਂਕਿ ਸਾਡਾ ਸੂਟ ਜਿਹੜਾ ਬਹੁਤ ਪਿਆਰਾ ਬਣਿਆ ਹੋਇਆ, ਹੈਂਡਵਰਕ ਦਾ ਪੀਸ ਹੈ, ਇਸ ਕਰਕੇ ਆਪਾਂ ਨਾਲ ਦੁਪੱਟਾ ਜਿਹੜਾ ਪਿਓਰ ਕਮਲ ਚਨੌਨ ਦਾ ਐਡ ਔਨ ਕੀਤਾ ਹੋਇਆ ਜੀ। ਤੇ ਤੁਹਾਨੂੰ ਅਗਰ ਇਹ ਵਾਲਾ ਡਿਜ਼ਾਈਨ ਪਸੰਦ ਹੈ ਨਾ, ਤੇ ਤੁਹਾਨੂੰ ਕਲਰ ਨਹੀਂ ਪਸੰਦ ਹੈਗਾ, ਤੁਸੀਂ ਕਲਰ ਚੇਂਜ ਕਰ ਸਕਦੇ ਹੋ। ਅਗਰ ਤੁਹਾਨੂੰ ਸੇਮ ਹੀ ਪਸੰਦ ਹੈ, ਕਲਰ ਵੀ ਪਸੰਦ ਹੈ, ਡਿਜ਼ਾਈਨ ਵੀ ਪਸੰਦ ਹੈ, ਤੁਸੀਂ ਸੇਮ ਵੀ ਬਣਾ ਸਕਦੇ ਹੋ, ਕਿਉਂਕਿ ਐਜ਼ it ਬਣਿਆ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ। ਤੁਸੀਂ ਦੇਖਿਆ ਹੋਣਾ ਇਹਦੇ ਵਿੱਚ ਆਪਾਂ ਨੇ ਥ੍ਰੈਡ ਐਡ ਕੀਤਾ ਹੋਇਆ। ਦੇਖੋ, ਬਹੁਤ ਜ਼ਿਆਦਾ ਸੋਹਣਾ ਜਿਹੜਾ ਥ੍ਰੈਡ ਆਪਾਂ ਨੇ ਐਡ ਕੀਤਾ, ਨਾ ਹੀ ਜ਼ਿਆਦਾ ਡਾਰਕ ਹੈ, ਨਾ ਹੀ ਜ਼ਿਆਦਾ ਲਾਈਟ ਹੈ, ਔਰ ਬਹੁਤ ਸੋਹਣਾ ਜਿਹਾ ਸ਼ੇਡ ਬਣਿਆ ਹੋਇਆ ਮੈਚਿੰਗ ਦੀ। ਅਗਰ ਮੈਂ ਕਲਰ ਕੰਟਰਾਸਟ ਦੀ ਗੱਲ ਕਰਾਂ, ਹਮੇਸ਼ਾ ਹੀ ਸਾਡੇ ਕਲਰ ਕੰਟਰਾਸਟ ਜਿਹੜੇ ਨੇ ਸੋਚ ਸਮਝ ਕੇ ਬਣਾਏ ਜਾਂਦੇ ਨੇ। ਇਦਾਂ ਨਹੀਂ ਹੈਗਾ ਕਿ ਕੁਝ ਟੂ ਮੱਚ ਆਪਾਂ ਕਰ ਦਿੰਦੇ ਆ ਵੀ ਦੋਨੋਂ ਚੀਜ਼ਾਂ ਹੀ ਡਾਰਕ। ਹਮੇਸ਼ਾ ਹੀ ਇੱਕ ਚੀਜ਼ ਡਾਰਕ ਔਰ ਇੱਕ ਚੀਜ਼ ਲਾਈਟ ਹੁੰਦੀ ਹੈ ਸਾਡੇ। ਅਗਰ ਸੂਟ ਦਾ ਰੰਗ ਡਾਰਕ ਹੈ ਤਾਂ ਆਪਾਂ ਜਿਹੜਾ ਥ੍ਰੈਡ ਐਡ ਕਰਦੇ ਹਾਂ ਉਹ ਲਾਈਟ ਕਰ ਦਿੰਦੇ ਆ। ਅਗਰ ਸਾਡੇ ਸੂਟ ਦਾ ਰੰਗ ਲਾਈਟ ਹੈ ਤਾਂ ਥ੍ਰੈਡ ਦਾ ਆਪਾਂ ਕਲਰ ਜਿਹੜਾ ਉਹ ਡਾਰਕ ਕਰ ਦਿੰਦੇ ਆ, ਠੀਕ ਹੈ ਜੀ। ਤੁਸੀਂ ਐਜ਼ it ਵੀ ਬਣਾ ਸਕਦੇ ਹੋ ਔਰ ਤੁਸੀਂ ਆਪਣੀ ਪਸੰਦ ਦੇ ਅਕੋਰਡਿੰਗ ਰੰਗ ਡਿਜ਼ਾਈਨ ਜਿਹੜਾ ਚੇਂਜ ਵੀ ਕਰ ਸਕਦੇ ਹੋ। ਚਲੋ ਜੀ, ਇਹ ਸੂਟ ਵੀ ਵਿਦਆਊਟ ਸਟਿਚਿੰਗ ਜਾਣਾ ਸੀ। ਬਹੁਤ ਹੀ ਜ਼ਿਆਦਾ ਪਿਆਰਾ ਕੰਮ ਹੈ। ਮੈਂ ਕਾਫੀ ਜਗ੍ਹਾ ਤੇ ਦੇਖੇ ਨੇ ਇਹ ਵਾਲੇ ਸੂਟ ਬਣੇ ਹੋਏ, ਬਟ ਮੈਨੂੰ ਕੁਝ ਲੱਗਿਆ ਉਹਨਾਂ ਦੇ ਵਿੱਚ ਵੀ ਕੁਝ ਇਦਾਂ ਹੋਣਾ ਚਾਹੀਦਾ ਸੀ, ਤੇ ਤੁਸੀਂ ਸਾਡੇ ਵਾਲਾ ਕੰਮ ਤੁਸੀਂ ਤੇ ਲਓ ਜੀ, ਤੇ ਇਹ ਵਾਲਾ ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ। ਪਹਿਲਾਂ ਤਾਂ ਤੁਸੀਂ ਨੈਕ ਦਾ ਕੰਮ ਚੈੱਕ ਕਰੋ, ਬਹੁਤ ਪਿਆਰਾ ਨੈਕ ਦਾ ਕੰਮ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਜਿੱਦਾਂ ਨੈਕਲਸ ਟਾਈਪ ਹੈ, ਕੋਈ ਵੀ ਤੁਹਾਨੂੰ ਨੈਕਲਸ ਵੇਅਰ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਇਸ ਤਰ੍ਹਾਂ ਨੈਕ ਬਣਿਆ ਹੋਇਆ ਤੇ ਇਸ ਤਰ੍ਹਾਂ ਘੇਰਾ ਬਣਿਆ ਹੋਇਆ ਤੇ ਕੰਮ ਚੈੱਕ ਕਰੋ, ਬਹੁਤ ਪਿਆਰਾ। ਕਈ ਵਾਰ ਇਦਾਂ ਹੁੰਦਾ ਕਿ ਥੋੜੇ ਟਾਈਮ ਬਾਅਦ ਨਾ ਮਟੀਰੀਅਲ ਕਾਲਾ ਪੈ ਜਾਂਦਾ, ਉਹ ਇਹੀ ਹੁੰਦਾ ਕਿ ਹਲਕੀ ਕੁਆਲਿਟੀ ਦਾ ਪਤਾ ਲੱਗ ਜਾਂਦਾ ਵੀ ਉਹ ਥੋੜੇ ਟਾਈਮ ਬਾਅਦ ਕਾਲਾ ਪੈਣ ਲੱਗ ਜਾਂਦਾ। ਹੁਣ ਸਾਡੇ ਕਈ ਸੂਟ ਇਦਾਂ ਦੇ ਮੇਰਾ 2-2 3-3 ਮਹੀਨਿਆਂ ਤੋਂ ਬਣੇ ਪਏ ਨੇ, ਤੇ ਜਿੱਦਾਂ ਮਟੀਰੀਅਲ ਆਪਾਂ ਐਡ ਕੀਤਾ ਉਸੇ ਤਰ੍ਹਾਂ ਦਾ ਹੀ ਸਾਡਾ ਜਿਹੜਾ ਮਟੀਰੀਅਲ ਹੈ। ਕੰਮ ਚੈੱਕ ਕਰੋ, ਬਹੁਤ ਪਿਆਰਾ ਹੈ। ਔਰ ਦੂਸਰੀ ਗੱਲ ਇਹ ਵੀ ਇਹਦਾ ਕਲਰ ਕੰਟਰਾਸਟ ਮੈਚਿੰਗ ਚੈੱਕ ਕਰੋ, ਬਹੁਤ ਸੋਹਣਾ ਔਰੇਂਜ ਕਲਰ ਆਪਾਂ ਨੇ ਇੱਥੇ ਦਿੱਤਾ ਹੋਇਆ। ਤੁਸੀਂ ਇਸ ਨਾਲ ਦੁਪੱਟਾ ਔਰੇਂਜ ਕਲਰ ਦਾ ਬਣਾ ਸਕਦੇ ਹੋ, ਠੀਕ ਹੈ। ਵੈਸੇ ਤੁਹਾਡੇ ਜਿਹਨਾਂ ਦਾ ਸੂਟ ਉਹਨਾਂ ਨੇ ਨਾਲ ਦਾ ਹੀ ਦੁਪੱਟਾ ਰੱਖਿਆ ਹੋਇਆ, ਠੀਕ ਹੈ। ਉਹ ਕਹਿੰਦੇ ਅਸੀਂ ਔਰੇਂਜ ਕਲਰ ਦੀ ਜਿਹੜੀ ਫਿਨਿਸ਼ਿੰਗ ਪੱਟੀ ਉਹ ਲਗਵਾਉਣੀ ਹੈ, ਠੀਕ ਹੈ। ਘੇਰੇ ਦਾ ਕੰਮ ਹੈ ਜੀ ਤੇ ਨੈਕ ਦਾ ਕੰਮ ਹੈ ਤੇ ਇਸ ਤਰ੍ਹਾਂ ਹੈਵੀ ਬਾਹਾਂ ਦੇਖੋ, ਇਹ ਹੈਵੀ ਬਾਹਾਂ ਨੇ ਜੀ। ਬਹੁਤ ਹੀ ਜ਼ਿਆਦਾ ਸੋਹਣਾ ਕੰਮ ਹੈ, ਬਹੁਤ ਜ਼ਿਆਦਾ ਸੋਹਣਾ ਸਾਫ ਸੁਥਰਾ ਕੰਮ ਹੈ। ਇਹ ਫੈਬਰਿਕ ਜਿਹੜਾ ਰਹੇਗਾ ਕੀਵੀ ਸਿਲਕ ਰਹੇਗਾ। ਤੁਸੀਂ ਇਸ ਨੂੰ ਕਰੇਪ ਤੇ ਬਣਾ ਸਕਦੇ ਹੋ, ਕੀਵੀ ਸਿਲਕ ਤੇ ਬਣਾ ਸਕਦੇ ਹੋ। ਕੀਵੀ ਸਿਲਕ ਵੀ ਫੈਬਰਿਕ ਇਦਾਂ ਨਹੀਂ ਹੈਗਾ ਕਿ ਕਈ ਕਿ ਪੁੱਛਦੇ ਨੇ ਸਾਨੂੰ ਕਿ ਅਮਨ ਇਹ ਥੋੜਾ ਹਾਰਡ ਦਾ ਤਾਂ ਨਹੀਂ ਹੈਗਾ, ਵੀ ਖੜਿਆ ਖੜਿਆ ਤਾਂ ਨਹੀਂ ਰਹਿੰਦਾ। ਬਿਲਕੁਲ ਵੀ ਨਹੀਂ ਜੀ, ਬਹੁਤ ਜ਼ਿਆਦਾ ਸੌਫਟ ਹੈ। ਅੱਛੀ ਕੁਆਲਿਟੀ ਦਾ ਫੈਬਰਿਕ ਹਮੇਸ਼ਾ ਹੀ ਜਿੱਦਾਂ ਕਿ ਲਾਈਟ weight ਹੋਊਗਾ ਔਰ ਅੱਛੀ ਕੁਆਲਿਟੀ ਤੁਹਾਨੂੰ ਪਤਾ ਲੱਗੇਗੀ ਕਿ ਵਾਕਈ ਹੀ ਅੱਛੀ ਕੁਆਲਿਟੀ ਦਾ ਫੈਬਰਿਕ ਹੈ ਇਹ, ਕਿਉਂਕਿ ਇਹ 'ਚ ਸ਼ਾਈਨ ਵਗੈਰਾ ਘੱਟ ਹੁੰਦੀ ਹੈ, ਸੋਬਰ ਹੁੰਦਾ ਉਹ ਫੈਬਰਿਕ। ਲਓ ਜੀ, ਇਸ ਤਰ੍ਹਾਂ ਰਹੇਗੀ ਆਪਣੀ ਸਟ੍ਰੇਟ ਬਾਟਮ ਨਾਲ। ਜਿਹੜਾ ਕੰਮ ਸਾਡੀਆਂ ਬਾਹਾਂ ਦੇ ਉੱਪਰ ਹੈ ਉਹੀ ਕੰਮ ਸਾਡੀ ਸਲਵਾਰ ਦੇ ਉੱਪਰ ਹੈ। ਹੈਵੀ ਬਾਹਾਂ ਬਣੀਆਂ ਹੋਈਆਂ ਨੇ ਔਰ ਹੈਵੀ ਹੀ ਸਲਵਾਰ ਬਣੀ ਹੋਈ ਹੈ।
ਤੇ ਇਹ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਤੁਸੀਂ ਕਿਸੇ ਨੂੰ ਗਿਫਟ ਕਰ ਸਕਦੇ ਹੋ। ਇਹ ਵੀ ਕਿਸੇ ਭੈਣ ਨੇ ਅੱਗੇ ਆਪਣੀ ਫਰੈਂਡ ਦੀ ਮੈਰਿਜ ਸੀ, ਉਹਨਾਂ ਨੂੰ ਗਿਫਟ ਕਰਨਾ, ਬਹੁਤ ਪਿਆਰਾ ਪੀਸ ਬਣਿਆ ਹੋਇਆ, ਠੀਕ ਹੈ ਜੀ। ਫੈਬਰਿਕ ਮੈਂ ਤੁਹਾਨੂੰ ਦੱਸ ਦਿੱਤਾ ਹੈ, ਠੀਕ ਹੈ, ਵੀ ਕੀਵੀ ਸਿਲਕ ਦੇ ਉੱਪਰ ਬਣਿਆ। ਇਹ ਸਲਵਾਰ ਬਣੀ ਹੋਈ ਹੈ, ਸਟ੍ਰੇਟ ਸਲਵਾਰ ਹੈ। ਇਸ ਤਰ੍ਹਾਂ ਦੋਨੋਂ ਸਾਈਡ, ਜਿਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ, ਉਸੇ ਤਰ੍ਹਾਂ ਹੀ ਆਪਣੀ ਸਲਵਾਰ ਦੇ ਉੱਪਰ ਕੰਮ ਹੈ। ਤੁਸੀਂ ਇਮੇਜਿਨ ਕਰੋ ਕਿ ਬਹੁਤ ਸੋਹਣਾ ਬਣੂਗਾ। ਲਾਈਟ ਵੇਟ ਕੰਮ ਸ਼ਰਟ ਦੇ ਉੱਪਰ ਹੈ, ਬਿਲਕੁਲ ਲਾਈਟ ਜਿਹਾ ਘੇਰੇ ਦੇ ਉੱਪਰ, ਨੈਕ ਦੇ ਉੱਪਰ, ਹੈਵੀ ਬਾਹਾਂ ਔਰ ਹੈਵੀ ਸਲਵਾਰ। ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ। ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ, ਠੀਕ ਹੈ ਜੀ। ਕਲਰ ਚੁਆਇਸ ਤੁਹਾਡੀ ਰਹੇਗੀ, ਤੁਸੀਂ ਜਿਹੜਾ ਕਲਰ ਲਾਈਕ ਕਰਦੇ ਤੁਸੀਂ ਸਾਨੂੰ ਦੱਸ ਕੇ ਆਪਣੀ ਪਸੰਦ ਦੇ ਅਕੋਰਡਿੰਗ ਜਿਹੜਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਇਹ ਵੀ ਬਿਨਾਂ ਸਿਲਾਈ ਤੋਂ ਜਾ ਰਿਹਾ ਸੂਟ। ਇਹ ਵੀ ਉਹਨਾਂ ਦੇ ਵਿਆਹ ਦਾ ਆਰਡਰ ਸੀ ਸਾਰਾ, ਤੇ ਕੁਝ ਸੂਟ ਉਹਨਾਂ ਨੇ ਜਿੱਦਾਂ ਗਿਫਟ ਕਰਨੇ ਨੇ ਅੱਗੇ ਰਿਸ਼ਤੇਦਾਰਾਂ ਨੂੰ, ਤੇ ਉਹਨਾਂ ਨੇ ਇਸੇ ਤਰ੍ਹਾਂ ਹੀ ਬਣਵਾਏ ਨੇ। ਤੇ ਤੁਸੀਂ ਕੱਪੜਾ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ ਜੀ ਔਰ ਕਲਰ ਬਹੁਤ ਪਿਆਰਾ ਹੈ। ਥੋੜਾ ਬਹੁਤਾ ਕਲਰ ਜਿਹੜਾ ਵੀਡੀਓ ਦੇ ਵਿੱਚ ਚੇਂਜ ਹੁੰਦਾ, ਤੇ ਪਹਿਲਾਂ ਤੁਸੀਂ ਇਹਨੂੰ ਕੰਮ ਚੈੱਕ ਕਰੋ ਬਿਲਕੁਲ ਨੇੜੇ ਤੋਂ, ਇੱਕ ਇੱਕ ਚੀਜ਼ ਚੈੱਕ ਕਰਿਆ ਕਰੋ, ਠੀਕ ਹੈ ਜੀ। ਤੁਸੀਂ ਦੇਖੋ, ਬਹੁਤ ਹੀ ਸੋਹਣਾ ਕੰਮ ਹੈ, ਦਬਕੇ ਦਾ ਕੰਮ ਕੀਤਾ ਗਿਆ ਹੋਇਆ ਔਰ ਵਿੱਚ ਆਪਾਂ ਨੇ ਮਹਿਰੂਨ ਕਲਰ ਦਾ ਥ੍ਰੈਡ ਐਡ ਔਨ ਕੀਤਾ। ਜਦੋਂ ਇਹਨੂੰ ਜਿਹੜਾ ਕਲਰ ਕੰਟਰਾਸਟ ਨਾਲ ਆਪਾਂ ਰੈਡੀ ਕਰਾਂਗੇ, ਮਹਿਰੂਨ ਕਲਰ ਦੀ ਪੇਸਟਿੰਗ ਐਡ ਕਰਾਂਗੇ, ਤਾਂ ਇਹ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਣਾ ਔਰ ਕਿਸੇ ਵੀ ਪਾਰਟੀ ਫੰਕਸ਼ਨ ਤੁਸੀਂ ਇਸ ਨੂੰ ਵੇਅਰ ਕਰ ਸਕਦੇ ਹੋ। ਨੈਕ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ, ਠੀਕ ਹੈ ਜੀ, ਬਹੁਤ ਹੀ ਪਿਆਰਾ ਲੱਗ ਰਿਹਾ ਨੈਕ। ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਬੂਟੀ ਬਣੀ ਹੋਈ ਹੈ, ਦੇਖੋ ਨੀਚੇ ਘੇਰਾ ਬਣਿਆ ਹੋਇਆ, ਪੂਰੀ ਸ਼ਰਟ ਦੇ ਵਿੱਚ ਬੂਟੀ ਬਣੀ ਹੋਈ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਦਬਕੇ ਦਾ ਕੰਮ ਹੈ, ਦਬਕੇ ਦਾ ਕੰਮ ਹਮੇਸ਼ਾ ਹੀ ਮੈਂ ਕਹਿੰਦੀ ਹੁੰਦੀ ਹਾਂ ਥੋੜਾ ਐਕਸਪੈਂਸਿਵ ਹੁੰਦਾ ਔਰ ਸਰਦਾਰੀ ਲੁੱਕ ਦੇ ਵਿੱਚ ਹੁੰਦਾ। ਬਿਲਕੁਲ ਨੇੜੇ ਤੋਂ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ ਵੀ ਤੁਸੀਂ ਦੇਖੋ ਵੀ ਕਿੰਨਾ ਪਿਆਰਾ ਜਿਹੜਾ ਕੰਮ ਹੈ, ਇੱਕ ਵੀ ਮੋਤੀ, ਇੱਕ ਵੀ ਦਬਕੇ ਦਾ ਪੀਸ ਇੱਧਰ ਉੱਧਰ ਨਹੀਂ ਹੈਗਾ। ਤੁਸੀਂ ਇਹ ਕੰਮ ਚੈੱਕ ਕਰੋ, ਬਹੁਤ ਪਿਆਰਾ ਇੱਕ ਨੈਕਲਸ ਟਾਈਪ ਲੱਗ ਰਿਹਾ। ਪੂਰੇ ਘੇਰੇ ਦੇ ਉੱਪਰ ਤੁਸੀਂ ਕੰਮ ਚੈੱਕ ਕਰੋ, ਦੇਖੋ ਬਹੁਤ ਸੋਹਣਾ ਕੰਮ ਜਿਹੜਾ ਘੇਰੇ ਦੇ ਉੱਪਰ ਕੀਤਾ ਹੋਇਆ, ਬਹੁਤ ਪਿਆਰਾ ਲੱਗ ਰਿਹਾ। ਕੱਲੀ ਕੱਲੀ ਚੀਜ਼ ਚੈੱਕ ਕਰਿਆ ਕਰੋ ਔਰ ਪੂਰੀ ਜਿਹੜੀ ਸ਼ਰਟ ਦੇ ਵਿੱਚ ਬੂਟੀ ਤੁਸੀਂ ਚੈੱਕ ਕਰੋ। ਔਰ ਫੈਬਰਿਕ ਅਗਰ ਮੈਂ ਗੱਲ ਕਰਾਂ ਤਾਂ ਸਾਟਨ ਦੇ ਉੱਪਰ ਆਪਾਂ ਨੇ ਸੂਟ ਰੈਡੀ ਕੀਤਾ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ ਤੇ ਬਹੁਤ ਜ਼ਿਆਦਾ ਲਾਈਟ ਵੇਟ। ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ, ਦੇਖ ਸਕਦੇ ਹੋ ਤੁਸੀਂ, ਇਹ ਬਾਹਾਂ ਦੇ ਉੱਪਰ ਕੰਮ ਰਹੇਗਾ। ਕਲਰ ਬਹੁਤ ਪਿਆਰਾ, ਥੋੜਾ ਬਹੁਤਾ ਕਲਰ ਵੀਡੀਓ ਦੇ ਵਿੱਚ ਚੇਂਜ ਆ ਰਿਹਾ, ਠੀਕ ਹੈ ਜੀ। ਤੇ ਇਸ ਕਲਰ ਦੇ ਕਾਫੀ ਜ਼ਿਆਦਾ ਸੂਟ ਆਪਾਂ ਬਣਾ ਚੁੱਕੇ ਹਾਂ ਜੀ। ਤੇ ਇਹਦੇ ਨਾਲ ਆਪਾਂ ਨੇ ਦੁਪੱਟਾ ਰੈਡੀ ਕੀਤਾ, ਦੁਪੱਟਾ ਹਜੇ ਸਟੀਮ ਪ੍ਰੈਸ ਹੋਣਾ ਹੈ ਇਸ ਤਰ੍ਹਾਂ। ਦੇਖੋ ਜੀ, ਪੂਰੇ ਦੁਪੱਟੇ ਦੇ ਫੋਰ ਸਾਈਡ ਇਸ ਤਰ੍ਹਾਂ ਕੰਮ ਹੈ, ਦੇਖ ਸਕਦੇ ਹੋ ਤੁਸੀਂ।
ਤੇ ਪੂਰੇ ਦੁਪੱਟੇ ਦੇ ਇਸ ਤਰ੍ਹਾਂ ਬੂਟੀ ਰਹੇਗੀ। ਅਗਰ ਤੁਸੀਂ ਫੋਰ ਸਾਈਡ ਕੰਮ ਕਰਵਾ ਰਹੇ ਹੋ ਤਾਂ ਵਿੱਚ ਬੂਟੀ ਜ਼ਰੂਰ ਪਵਾਇਆ ਕਰੋ। ਦੇਖੋ, ਜਦ ਤੁਸੀਂ ਇੰਨਾ ਮਹਿੰਗਾ ਸੂਟ ਬਣਾ ਰਹੇ ਹੋ ਹਨਾ, ਇੰਨਾ ਸੋਹਣਾ ਬਣਾ ਰਹੇ ਹੋ, ਤਾਂ 1000 1500 ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਦੁਪੱਟਾ ਤੁਹਾਡਾ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ। ਤੁਸੀਂ ਦੇਖੋ ਹੁਣ ਦੁਪੱਟਾ ਬਹੁਤ ਜ਼ਿਆਦਾ ਹੈਵੀ ਹੈ ਤੇ ਕਾਫੀ ਜ਼ਿਆਦਾ ਇਹ ਵਾਲੇ ਸੂਟ ਆਪਾਂ ਬਣਾ ਚੁੱਕੇ ਹਾਂ, ਕਿਉਂਕਿ ਸਾਡਾ ਇਹ ਵਰਕ ਜਿਹੜਾ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ। ਤੇ ਜਿੰਨੇ ਵੀ ਹੁਣ ਤੱਕ ਡਿਜ਼ਾਈਨ ਆਪਣੀ ਪਸੰਦ ਦੇ ਅਕੋਰਡਿੰਗ ਬਣਾਏ ਨੇ, ਚਾਹੇ ਉਹ ਕਸਟਮਰ ਦੇ ਅਕੋਰਡਿੰਗ ਬਣਾਏ ਨੇ ਹਨਾ, ਤਾਂ ਸਾਰੀਆਂ ਭੈਣਾਂ ਨੇ ਹੀ ਬਹੁਤ ਜ਼ਿਆਦਾ ਪਸੰਦ ਕੀਤੇ ਨੇ। ਇਹ ਕਲਰ ਬਹੁਤ ਪਿਆਰਾ, ਖਾਸ ਕਰਕੇ ਫੋਰਨ ਵਾਲੀਆਂ ਭੈਣਾਂ ਦੀ ਇਹ ਪਹਿਲੀ ਪਸੰਦ ਹੈ ਇਹ ਕਲਰ ਜਿਹੜਾ ਹੈ। ਤਾਂ ਤੁਸੀਂ ਇਸ ਨੂੰ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਲਾਈਟ ਦੇ ਉੱਪਰ ਕਰਵਾ ਸਕਦੇ ਹੋ, ਡਾਰਕ ਦੇ ਉੱਪਰ ਕਰਵਾ ਸਕਦੇ ਹੋ। ਬਹੁਤ ਪਿਆਰਾ ਪੀਸ ਹੈ ਜੀ ਇਹ ਵਾਲਾ ਬਣਿਆ ਹੋਇਆ ਤੇ ਇਹਦਾ ਕੰਮ ਬੋਲਦਾ ਜੀ, ਇੰਨਾ ਸੋਹਣਾ ਇਹਦੇ ਉੱਪਰ ਕੰਮ ਹੋਇਆ ਹੋਇਆ। ਤੁਸੀਂ ਦੇਖੋ, ਬਾਹਾਂ ਦਾ ਕੰਮ ਹੈ, ਘੇਰੇ ਦਾ ਕੰਮ ਹੈ, ਨੈਕ ਦਾ ਕੰਮ ਹੈ ਔਰ ਪੂਰੀ ਸ਼ਰਟ ਦੇ ਵਿੱਚ ਬੂਟੀ ਔਰ ਦੁਪੱਟਾ ਫੋਰ ਸਾਈਡ ਬਣਿਆ ਹੋਇਆ, ਤੁਸੀਂ ਦੇਖ ਹੀ ਲਿਆ ਹੈ। ਬਹੁਤ ਪਿਆਰਾ ਪੀਸ ਹੈ, ਬਹੁਤ ਜ਼ਿਆਦਾ ਹੈਵੀ ਪੀਸ ਹੈ। ਤੇ ਇਹ ਕਲਰ ਵੀ ਤੁਸੀਂ ਦੇਖਿਆ ਹੋਣਾ ਤੇ ਔਰ ਇਹ ਡਿਜ਼ਾਈਨ ਵੀ ਦੇਖਿਆ ਹੋਣਾ। ਕਾਫੀ ਡਿਜ਼ਾਈਨ ਆਪਾਂ ਇਹ ਵਾਲੇ ਬਣਾ ਚੁੱਕੇ ਹਾਂ ਔਰ ਮੈਨੂੰ ਲੱਗਦਾ ਕਿ ਅਸੀਂ ਸਿਰਫ ਦੋ ਕਲਰ ਦੇ ਉੱਪਰ ਬਣਾਇਆ ਸੀ ਔਰ ਦੋਨੋਂ ਕਲਰ ਹੀ ਸਾਡੇ ਰਿਪੀਟ ਹੋ ਰਹੇ ਨੇ ਇਹ। ਲਓ ਜੀ, ਇਹ ਆਪਾਂ ਕੀਤਾ ਹੋਇਆ ਜੀ ਪਿਓਰ ਸਿਲਕ ਦੇ ਉੱਪਰ ਤੇ ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਕੰਮ ਚੈੱਕ ਕਰਾਉਣੀ ਹੈ। ਇਸ ਦਾ ਵੀ ਕੰਮ ਦੇਖੋ, ਜ਼ਰਦੋਜ਼ੀ ਦਾ ਕੰਮ ਕੀਤਾ ਹੋਇਆ ਆਪਾਂ ਨੇ ਇਹਦੇ ਵਿੱਚ ਸਿੱਪੀ ਮੋਤੀ, ਠੀਕ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਘੇਰੇ ਦਾ ਕੰਮ ਹੈ ਜੀ ਪੂਰੇ ਦਾ। ਇਹ ਵੀ ਬਿਨਾਂ ਸਟਿਚਿੰਗ ਤੋਂ ਹੀ ਜਾਣਾ ਸੀ, ਕਿਉਂਕਿ ਤੁਹਾਨੂੰ ਦੱਸਿਆ ਕਿ ਇਹ ਗਿਫਟ ਕਰਨੇ ਨੇ ਉਹਨਾਂ ਨੇ ਤੇ ਉਹਨਾਂ ਦਾ ਮੈਜ਼ਰਮੈਂਟ ਉਹਨਾਂ ਨੇ ਨਹੀਂ ਲਿਆ, ਕਿਉਂਕਿ ਉਹਨਾਂ ਨੇ ਸਰਪ੍ਰਾਈਜ਼ ਦੇਣਾ ਸੀ ਉਹਨਾਂ ਨੂੰ। ਤੇ ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਕੰਮ ਰਹੇਗਾ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਸੋਹਣਾ ਪਿਓਰ ਸਿਲਕ ਦੇ ਉੱਪਰ ਕੀਤਾ ਜੀ। ਮੈਂ ਹਮੇਸ਼ਾ ਹੀ ਦੱਸਦੀ ਹੁੰਦੀ ਹਾਂ ਕਿ ਅਗਰ ਤੁਸੀਂ ਪਿਓਰ ਦੇ ਵਿੱਚ ਜਾਓਗੇ ਤੇ ਤੁਹਾਡਾ ਜਿਹੜੇ 3000 ਰੁਪਇਆ, ਕੋਈ ਵੀ ਤੁਸੀਂ ਸੂਟ ਰੈਡੀ ਕਰਵਾ ਰਹੇ ਹੋ ਹੈਂਡ ਵਰਕ ਦਾ, 3000 ਰੁਪਇਆ ਪ੍ਰਾਈਸ ਵੱਧ ਜਾਏਗੀ, ਠੀਕ ਹੈ। ਅਗਰ ਤੁਸੀਂ ਸੈਮੀ ਦੇ ਵਿੱਚ ਉਹੀ ਸੂਟ ਕਰਵਾਓਗੇ ਤਾਂ 3000 ਰੁਪਇਆ ਪ੍ਰਾਈਸ ਜਿਹੜੀ ਘਟ ਜਾਏਗੀ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਬਾਹਾਂ ਦੇ ਉੱਪਰ ਹੈ। ਔਰ ਮੈਂ ਫੈਬਰਿਕ ਦੀ ਗੱਲ ਕਰਾਂ ਤੇ ਤੁਹਾਨੂੰ ਮੈਂ ਪਿਓਰ ਦਾ ਫੈਬਰਿਕ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਬਹੁਤ ਜ਼ਿਆਦਾ ਸੌਫਟ ਔਰ ਸ਼ਾਈਨ ਬਿਲਕੁਲ ਘੱਟ ਹੁੰਦੀ, ਬੜਾ ਹੀ ਸੋਬਰ ਜਿਹਾ ਫੈਬਰਿਕ ਹੈ। ਤੇ ਇਹਦਾ ਸਲਵਾਰ ਨਹੀਂ ਬਣਾਈ ਆਪਾਂ ਨੇ, ਬਾਹਾਂ ਤੇ ਸ਼ਰਟ ਦੇ ਵਿੱਚ ਕੰਮ ਰਹੇਗਾ ਹੈਵੀ। ਚਲੋ ਜੀ, ਇਹ ਸੀ ਇਹਦੇ ਨਾਲ ਦੁਪੱਟਾ। ਇਸ ਤਰ੍ਹਾਂ ਪੂਰੇ ਦੁਪੱਟੇ ਦੇ ਵਿੱਚ ਬੂਟੀ ਰਹੇਗੀ, ਠੀਕ ਹੈ ਜੀ। ਟਿਸ਼ੂ ਫਿਨਿਸ਼ਿੰਗ ਆਪਾਂ ਦਿੱਤੀ ਹੋਈ ਹੈ ਔਰ ਟਿਸ਼ੂ ਵੀ ਅੱਛੀ ਕੁਆਲਿਟੀ ਦਾ ਆਪਾਂ ਨੇ ਐਡ ਕੀਤਾ, ਕੋਈ ਹਲਕਾ ਨਹੀਂ ਕੀਤਾ ਕਿ ਜਿੱਦਾਂ ਇੱਕ ਸ਼ਾਪ ਤੋਂ ਟਿਸ਼ੂ ਮਿਲ ਜਾਂਦਾ 10-20 ਰੁਪਏ ਮੀਟਰ ਹੁੰਦਾ, ਉਹ ਵਾਲਾ ਟਿਸ਼ੂ ਵੀ ਆਪਾਂ ਐਡ ਔਨ ਨਹੀਂ ਕਰਦੇ ਹੈਗੇ। ਤੁਸੀਂ ਅਗਰ ਇੰਨੇ ਹੀ ਪੇ ਕਰ ਰਹੇ ਹੋ ਸਾਨੂੰ ਤਾਂ ਸਾਡਾ ਪੂਰਾ ਵੀ ਫਰਜ਼ ਬਣਦਾ ਕਿ ਤੁਹਾਨੂੰ ਅੱਛੀ ਕੁਆਲਿਟੀ ਆਪਾਂ ਦਈਏ ਜੀ, ਠੀਕ ਹੈ ਜੀ। ਤੇ ਹੁਣ ਤੁਸੀਂ ਇਹ ਦੁਪੱਟੇ ਦੇ ਉੱਪਰ ਫੋਰ ਸਾਈਡ ਕੰਮ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਬਹੁਤ ਸੋਹਣੇ ਬੂਟੇ ਬਣੇ ਹੋਏ ਨੇ, ਕੰਮ ਬੋਲਦਾ ਜੀ। ਤੁਸੀਂ ਦੇਖੋ ਕਿ ਕਿੰਨਾ ਪਿਆਰਾ ਕੰਮ ਬਣਿਆ ਹੋਇਆ। ਇਹੋ ਜਿਹੀਆਂ ਚੀਜ਼ਾਂ ਦੁਕਾਨਾਂ ਤੇ ਨਹੀਂ ਮਿਲਦੀਆਂ ਹੈਗੀਆਂ। ਬਹੁਤ ਪਿਆਰਾ ਕਲਰ ਹੈ। ਫੈਬਰਿਕ ਮੈਂ ਤੁਹਾਨੂੰ ਦੱਸ ਦਿੱਤਾ ਕਿ ਪਿਓਰ ਸਿਲਕ ਹੈ। ਤੁਸੀਂ ਸੈਮੀ ਤੇ ਲਾਈਕ ਕਰਦੇ ਤੁਸੀਂ ਸੈਮੀ ਤੇ ਕਰਵਾ ਸਕਦੇ ਹੋ, ਪਿਓਰ ਤੇ ਲਾਈਕ ਕਰਦੇ ਤੁਸੀਂ ਪਿਓਰ ਤੇ ਵੀ ਕਰਵਾ ਸਕਦੇ ਹੋ।
ਜਿਵੇਂ ਜਿਵੇਂ ਸੂਟ ਰੈਡੀ ਹੋ ਕੇ ਆਈ ਜਾ ਰਹੇ ਨੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਹੁਣ ਆਪਾਂ ਫ੍ਰੀ ਹੋ ਗਏ ਹਾਂ, ਥੋੜਾ ਜਿਹਾ ਬਿਜੀ ਸੀ ਕਿਉਂਕਿ ਬ੍ਰਦਰ ਨੇ ਜਾਣਾ ਸੀ ਕੈਨੇਡਾ ਤੇ ਬ੍ਰਦਰ ਕੱਲ ਚਲਾ ਗਿਆ, ਤੇ ਹੁਣ ਆਪਾਂ ਥੋੜਾ ਜਿਹਾ ਫ੍ਰੀ ਹੋਏ ਹਾਂ ਤੇ ਹੁਣ ਆਪਾਂ ਰੈਗੂਲਰ ਕੰਮ ਕਰਾਂਗੇ, ਕਿਉਂਕਿ ਉਹ ਸਾਡੇ ਕੋਲ ਇੰਡੀਆ ਆਇਆ ਹੋਇਆ ਸੀ ਤਾਂ ਥੋੜਾ ਉਹਦੇ ਕਰਕੇ ਆਪਾਂ ਬਿਜ਼ੀ ਸੀ, ਕਦੀ ਕਿੱਧਰ ਚਲੇ ਗਏ, ਕਦੀ ਕਿੱਧਰ ਚਲੇ ਗਏ। ਤੇ ਜਿਹੜੀਆਂ ਭੈਣਾਂ ਨੂੰ ਰਿਪਲਾਈ ਨਹੀਂ ਹੋਇਆ ਜਾਂ ਜਿਨ੍ਹਾਂ ਦੇ ਆਰਡਰ ਰੈਡੀ ਹੋਏ ਪਏ ਨੇ, ਬਿੱਲ ਨਹੀਂ ਸੈਂਡ ਕੀਤੇ ਗਏ, ਤਾਂ ਉਹਨਾਂ ਨੂੰ ਬਸ ਇੱਕ ਅੱਧੇ ਦਿਨ ਦੇ ਵਿੱਚ ਆਪਾਂ ਬਿੱਲ ਵਗੈਰਾ ਸੈਂਡ ਕਰਕੇ ਉਹਨਾਂ ਦੇ ਕੋਰੀਅਰ ਜਿਹੜੇ ਨੇ ਭੇਜਦੇ ਹਾਂ। ਤੇ ਲਓ ਜੀ, ਤੁਸੀਂ ਕਹੋਗੇ ਗਰਮੀ ਦੇ ਵਿੱਚ ਪਸ਼ਮੀਨੇ ਦਾ ਸੂਟ, ਬਿਲਕੁਲ ਜੀ, ਫੋਰਨ ਦੇ ਵਿੱਚ ਹਜੇ ਵੀ ਠੰਡ ਪੈ ਰਹੀ ਹੈ ਤਾਂ ਸਾਡੇ ਪਸ਼ਮੀਨੇ ਦੇ ਉੱਪਰ ਸੂਟ ਬਣ ਰਹੇ ਨੇ, ਵੈਲਵਟ ਦੇ ਉੱਪਰ ਸੂਟ ਬਣ ਰਹੇ ਨੇ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਬਲੈਕ ਕਲਰ ਹੈ ਤੇ ਬਲੈਕ ਦੇ ਉੱਪਰ ਇਹ ਭੈਣ ਦੀ ਚੁਆਇਸ ਦੇ ਅਕੋਰਡਿੰਗ ਆਪਾਂ ਕੰਮ ਕੀਤਾ। ਉਹਨਾਂ ਸਾਨੂੰ ਕਲਰ ਥ੍ਰੈਡ ਜਿਹੜੇ ਦੱਸ ਦਿੱਤੇ ਸੀ ਕਿ ਅਮਨ, ਮੇਰੇ ਸੂਟ ਦੇ ਵਿੱਚ ਇਹ ਵਾਲੇ ਥ੍ਰੈਡ ਜਿਹੜੇ ਐਡ ਔਨ ਕਰਵਾਇਓ। ਤੇ ਨੈਕ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਨੈਕ ਬਣਿਆ ਹੋਇਆ ਹੈ। ਭੈਣ ਨੇ ਸਾਨੂੰ ਡਿਜ਼ਾਈਨ ਸੈਂਡ ਕਰ ਦਿੱਤਾ ਸੀ ਕਿ ਅਮਨ, ਇਸ ਤਰ੍ਹਾਂ ਦਾ ਨੈਕ ਜਿਹੜਾ ਮੇਰਾ ਬਣਾਇਓ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਬਾਹਾਂ ਦੇ ਉੱਪਰ ਇੱਕ ਇੱਕ ਫਲਾਵਰ ਬਣਿਆ ਹੋਇਆ ਔਰ ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ ਕੰਮ ਹੈ। ਇਸ ਤਰ੍ਹਾਂ ਦੋਨੋਂ ਸਾਈਡ ਔਰ ਪੂਰੀ ਸ਼ਰਟ ਦੇ ਜਿਸ ਤਰ੍ਹਾਂ ਬੂਟੀ ਰਹੇਗੀ, ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਹੈ। ਪੂਰੀ ਸ਼ਰਟ ਦੇ ਵਿੱਚ ਛੋਟੀ ਬੂਟੀ ਵੀ ਹੈ ਔਰ ਵੱਡੀ ਬੂਟੀ ਵੀ ਹੈ, ਠੀਕ ਹੈ ਜੀ। ਉੱਪਰ ਤੱਕ ਤਾਂ ਬਿਲਕੁਲ ਛੋਟੀਆਂ ਬੂਟੀਆਂ ਨੇ, ਨੀਚੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਕੰਮ ਹੈ ਘੇਰੇ ਤੇ। ਔਰ ਲੈਸ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਆਪਾਂ ਰੈੱਡ ਕਲਰ ਦੀ ਲੈਸ ਜਿਹੜੀ ਐਡ ਔਨ ਕੀਤੀ ਹੋਈ ਹੈ। ਔਰ ਜਿਹੜਾ ਫੈਬਰਿਕ ਹੈ ਉਹ ਰਹੇਗਾ ਜੀ ਰਾਮਟੈਕਸ ਪਸ਼ਮੀਨਾ, ਠੀਕ ਹੈ। ਤੁਸੀਂ ਇਸ ਨੂੰ ਕਾਟਨ ਤੇ ਵੀ ਕਰਵਾ ਸਕਦੇ ਹੋ, ਜ਼ਰੂਰੀ ਨਹੀਂ। ਜਿਹੜੀਆਂ ਭੈਣਾਂ ਹੁਣ ਪੰਜਾਬ 'ਚ ਨੇ, ਸਾਡੇ ਤਾਂ ਗਰਮੀ ਬਹੁਤ ਸ਼ੁਰੂ ਹੋ ਗਈ, ਤੁਸੀਂ ਜਿਹੜੀਆਂ ਪੰਜਾਬ ਵਾਲੀਆਂ ਭੈਣਾਂ ਨੇ ਉਹ ਤੁਸੀਂ ਕਾਟਨ ਤੇ ਵੀ ਕਰਵਾ ਸਕਦੇ ਹੋ, ਤੇ ਜਿਹੜੀਆਂ ਬਾਹਰ ਵਾਲੀਆਂ ਭੈਣਾਂ ਨੇ ਤਾਂ ਪਸ਼ਮੀਨੇ ਤੇ ਹੀ ਰੈਡੀ ਹੋ ਰਹੇ ਨੇ। ਤੇ ਇਸ ਤਰ੍ਹਾਂ ਨਾਲ ਪਲੇਨ ਸਲਵਾਰ ਔਰ ਨਾਲ ਇਸ ਤਰ੍ਹਾਂ ਟੈਬੀ ਦਾ ਦੁਪੱਟਾ। ਇਸ ਤਰ੍ਹਾਂ ਆਪਾਂ ਦੁਪੱਟਾ ਜਿਹੜਾ ਟਾਈ ਐਂਡ ਡਾਈ ਕੀਤਾ ਹੋਇਆ, ਬਹੁਤ ਪਿਆਰਾ ਪੀਸ ਬਣਿਆ ਹੋਇਆ ਜੀ। ਇਸ ਦਾ ਜਿਹੜਾ ਪ੍ਰਾਈਸ ਉੱਪਰ ਸ਼ੋਅ ਕਰਾਂਗੇ ਜੀ ਆਪਾਂ, ਉਹ ਬਿਨਾਂ ਸਿਲਾਈ ਤੋਂ ਕਰਾਂਗੇ, ਠੀਕ ਹੈ, ਕਿਉਂਕਿ ਕੁਝ ਭੈਣਾਂ ਨੇ ਸਿਲਾਈ ਕਰਾਉਣਾ ਹੁੰਦਾ, ਕੁਝ ਭੈਣਾਂ ਨੇ ਸਿਲਾਈ ਜਿਹੜਾ ਨਹੀਂ ਕਰਾਉਣਾ ਹੁੰਦਾ। ਤੁਸੀਂ ਕਾਟਨ ਤੇ ਵੀ ਕਰਵਾ ਸਕਦੇ ਹੋ, ਕਾਟਨ ਤੇ ਸਿਰਫ 200-300 ਰੁਪਏ ਦਾ ਫਰਕ ਪਊਗਾ, ਜ਼ਿਆਦਾ ਨਹੀਂ ਪਊਗਾ, ਠੀਕ ਹੈ ਜੀ। ਆਪਾਂ ਨੇ ਇਹਦੇ ਨੀਚੇ ਕਾਟਨ ਦੀ ਲਾਈਨਿੰਗ ਐਡ ਔਨ ਕੀਤੀ ਹੋਈ ਹੈ, ਠੀਕ ਹੈ। ਤੇ ਲਓ ਜੀ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਸ ਨੂੰ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਅਗਲਾ ਸੂਟ ਕੋਟਰਾਈਜ਼ ਦਾ। ਇਹਦਾ ਥੋੜਾ ਡਿਜ਼ਾਈਨ ਚੇਂਜ ਹੈ, ਤੁਸੀਂ ਦੇਖ ਸਕਦੇ ਹੋ। ਇਹਦੀ ਪੂਰੀ ਸ਼ਰਟ ਦੇ ਵਿੱਚ ਵੱਡੀ ਬੂਟੀ ਵੀ ਰਹੇਗੀ ਔਰ ਛੋਟੀ ਬੂਟੀ ਵੀ ਰਹੇਗੀ, ਠੀਕ ਹੈ। ਤੇ ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ ਤੇ ਟੀਸਟਾ ਦੀ ਕੋਟਰਾਈ ਰਹੇਗੀ, ਠੀਕ ਹੈ। ਕੋਈ ਹਲਕੀ ਕੁਆਲਿਟੀ ਨਹੀਂ ਹੈਗੀ, ਕਿਉਂਕਿ ਹਲਕੀ ਕੁਆਲਿਟੀ ਦੇ ਉੱਪਰ ਕੰਮ ਜਿਹੜਾ ਸਾਫ਼ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ, ਲਾਈਟ ਜਿਹਾ ਕਲਰ ਹੈ, ਲਾਈਟ ਮਹਿੰਦੀ ਜਿਹਾ ਕਲਰ ਅਗਰ ਮੈਂ ਕਹਾਂ, ਠੀਕ ਹੈ ਜੀ। ਤੇ ਇਸ ਦੇ ਨੀਚੇ ਵੀ ਆਪਾਂ ਲਾਈਨਿੰਗ ਜਿਹੜੀ ਐਡ ਔਨ, ਨਹੀਂ, ਲਾਈਨਿੰਗ ਇਹਦੇ ਨੀਚੇ ਨਹੀਂ ਕੀਤੀ, ਕਿਉਂਕਿ ਕੋਟਰਾਈਜ਼ ਤੇ ਭੈਣਾਂ ਕਹਿ ਰਹੇ ਨੇ ਵੀ ਲਾਈਨਿੰਗ ਨਾ ਐਡ ਕਰਿਓ, ਇਸ ਕਰਕੇ ਆਪਾਂ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਹੀ ਸਟਿਚ ਕੀਤਾ ਹੈ। ਤੇ ਇਸ ਦੇ ਨਾਲ ਰਹੇਗੀ ਪਲੇਨ ਬਾਟਮ।
ਤੇ ਦੁਪੱਟਾ ਰਹੇਗਾ ਜੀ ਕਾਟਨ ਟੈਬੀ ਦਾ। ਇਹ ਦੁਪੱਟੇ ਬਹੁਤ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ ਸਾਡੇ। ਜਿਹੜੀ ਭੈਣ ਕੋਲ ਇੱਕ ਵਾਰ ਇਹ ਦੁਪੱਟੇ ਚਲੇ ਗਏ ਨੇ ਤਾਂ ਉਹਨਾਂ ਨੇ ਇਹੀ ਕਿਹਾ ਕਿ ਅਮਨ, ਕਾਟਨ ਦੇ ਸੂਟਾਂ ਨਾਲ ਸਾਡੇ ਇਹੀ ਦੁਪੱਟੇ ਐਡ ਔਨ ਕਰਿਓ। ਤੇ ਤੁਸੀਂ ਡਾਈ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੀ ਟਾਈ ਐਂਡ ਡਾਈ ਕੀਤੀ ਹੋਈ ਹੈ। ਪੱਲਿਆਂ ਤੇ ਇਸ ਤਰ੍ਹਾਂ ਲਾਈਨਾਂ ਰਹਿਣਗੀਆਂ, ਠੀਕ ਹੈ। ਤੇ ਪੂਰੇ ਦੁਪੱਟੇ ਦੇ ਵਿੱਚ ਇਸ ਤਰ੍ਹਾਂ ਬਾਨੀ ਦਾ ਡਿਜ਼ਾਈਨ ਰਹੇਗਾ ਦੁਪੱਟੇ ਦੇ ਵਿੱਚ, ਔਰ ਦੁਪੱਟਾ ਖੁੱਲਾ ਡੁੱਲਾ ਜੀ, ਠੀਕ ਹੈ। ਤੇ ਆਰਾਮ ਨਾਲ ਸਿਰ ਦੇ ਉੱਪਰ ਟਿਕਦਾ ਹੈ, ਕਿਉਂਕਿ ਸਾਰੀਆਂ ਭੈਣਾਂ ਤਕਰੀਬਨ ਜਿਹੜੇ ਕਾਟਨ ਦੇ ਸੂਟ ਹੁੰਦੇ ਨੇ ਜਾਂ ਪਸ਼ਮੀਨੇ ਦੇ ਸੂਟ ਬਣਾਉਂਦੇ ਨੇ, ਤਾਂ ਉਹਨਾਂ ਨੂੰ ਇਹ ਹੁੰਦਾ ਕਿ ਜਿਹੜੇ ਦੁਪੱਟੇ ਹੋਣ ਤਾਂ ਸਾਡੇ ਸਿਰ ਦੇ ਉੱਪਰ ਟਿਕਣ। ਤੇ ਦੁਪੱਟਿਆਂ ਦੇ ਵਿੱਚ ਆਪਾਂ ਪੂਰਾ ਧਿਆਨ ਰੱਖਦੇ, ਇਦਾਂ ਨਹੀਂ ਹੈਗਾ ਕਿ ਕੁਝ ਜੋ ਦਿਲ ਚ ਆਇਆ ਉਹੀ ਬਣਾ ਕੇ ਭੇਜਤਾ। ਤੇ ਹੁਣ ਤੁਹਾਨੂੰ ਮੈਂ ਨਾ ਇੱਕ ਵੈਲਵਟ ਦਾ ਡਿਜ਼ਾਈਨ ਦਿਖਾਉਣੀ ਆ। ਕਾਫੀ ਸਾਰੇ ਸੂਟ ਰੈਡੀ ਹੋਏ ਪਏ ਨੇ, ਜ਼ਿਆਦਾ ਤਾਂ ਮੈਂ ਨਹੀਂ ਦਿਖਾਉਂਗੀ, ਇੱਕ ਅੱਧਾ ਪੀਸ ਹੀ ਤੁਹਾਨੂੰ ਦਿਖਾਉਂਗੀ ਮੈਂ ਵੀ ਜਿਹੜਾ ਸਾਡਾ ਬਾਰ-ਬਾਰ ਡਿਜ਼ਾਈਨ ਬਣ ਰਿਹਾ ਉਹ। ਇੱਕ ਤਾਂ ਇਹ ਵਾਲਾ ਡਿਜ਼ਾਈਨ ਸਾਡਾ ਬਹੁਤ ਜ਼ਿਆਦਾ ਰਿਪੀਟ ਹੋਇਆ, ਇਹ ਸੇਮ ਕਲਰ ਦੇ ਉੱਪਰ ਹੀ ਬਣ ਕੇ ਗਏ ਨੇ ਜੀ, ਔਰ ਬਣ ਕੇ ਗਏ ਨੇ ਬਿਨਾਂ ਸਿਲਾਈ ਤੋਂ, ਕਿਉਂਕਿ ਉਹਨਾਂ ਨੇ ਕਿਸੇ ਨੂੰ ਗਿਫਟ ਦੇਣ ਲਈ ਬਣਵਾਏ ਸੀ ਸਾਰੇ ਸੂਟ। ਇਸ ਤਰ੍ਹਾਂ ਜਿਹੜੇ ਭੈਣਾਂ ਬਿਲਕੁਲ ਹਲਕਾ ਕੰਮ ਪਸੰਦ ਕਰਦੀਆਂ ਨੇ, ਇਸ ਤਰ੍ਹਾਂ ਆਪਾਂ ਨੇ ਆਰੀ ਔਰ ਮਸ਼ੀਨ ਦਾ ਕੰਮ ਜਿਹੜਾ ਮਿਕਸ ਕੀਤਾ ਹੋਇਆ, ਸੌਰੀ, ਆਰੀ ਦਾ ਕੰਮ ਔਰ ਹੈਂਡ ਵਰਕ ਦਾ ਕੰਮ ਜਿਹੜਾ ਮਿਕਸ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੀ ਸਿਲਕ ਵੈਲਵਟ ਦੇ ਉੱਪਰ ਆਪਾਂ ਨੇ ਕੀਤਾ, ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਇਹ ਸਿਰਫ ਨੈਕ ਦਾ ਕੰਮ ਹੈ ਜੀ ਤੇ ਨਾਲ ਹੀ ਆਪਣੀਆਂ ਬਾਹਾਂ ਦਾ ਕੰਮ ਹੈ, ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਵੈਲਵਟ ਦੇ ਸੂਟ ਵੀ ਰੈਡੀ ਹੋ ਰਹੇ ਨੇ ਫੋਰਨ ਵਾਲੀਆਂ ਭੈਣਾਂ ਦੇ ਵਾਸਤੇ, ਕਿਉਂਕਿ ਉਹਦੇ ਤੇ ਠੰਡ ਚੱਲ ਰਹੀ ਹੈ। ਤੇ ਜਿਨ੍ਹਾਂ ਨੇ ਕਰਵਾਉਣੇ ਨੇ ਤੁਸੀਂ ਕਰਵਾ ਸਕਦੇ ਹੋ, ਆਪਣੇ ਕੋਲ ਸਰਦੀ ਵਾਲਾ ਸਾਰਾ ਫੈਬਰਿਕ ਹੈਗਾ ਜੀ, ਠੀਕ ਹੈ। ਤੇ ਕਾਫੀ ਭੈਣਾਂ ਪੁੱਛ ਰਹੀਆਂ ਸੀ ਕਿ ਪਸ਼ਮੀਨੇ ਦੇ ਸੂਟ ਰੈਡੀ ਕਰ ਦੋਗੇ? ਬਿਲਕੁਲ ਜੀ, ਸਾਡੇ ਕੋਲ ਫੈਬਰਿਕ ਹਰੇਕ ਤਰ੍ਹਾਂ ਦਾ ਹੁੰਦਾ, ਠੀਕ ਹੈ। ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕੋਈ ਵੀ ਡਿਜ਼ਾਈਨ ਜਿਹੜਾ ਕਰਵਾ ਸਕਦੇ ਹੋ। ਚਲੋ ਜੀ, ਅੱਜ ਦੀ ਵੀਡੀਓ ਦੇ ਵਿੱਚੋਂ ਤੁਹਾਨੂੰ ਕਿਹੜਾ ਸੂਟ ਜ਼ਿਆਦਾ ਸੋਹਣਾ ਲੱਗਿਆ, ਇੱਕ ਮੈਸੇਜ ਕਰਕੇ ਜਰੂਰ ਦੱਸਿਓ। ਹਾਂ, ਇੱਕ ਗੱਲ ਹੋਰ ਭੈਣਾਂ ਵੀਡੀਓ ਦੇਖਦਿਆਂ ਦੇਖਦਿਆਂ ਨਾ ਮੈਨੂੰ ਲੱਗਦਾ ਵੀਡੀਓ 'ਚ ਗੁੰਮ ਹੋ ਜਾਂਦੀਆਂ ਨੇ, ਲਾਈਕ ਕਰਨਾ ਭੁੱਲ ਜਾਂਦੇ ਤੁਸੀਂ ਹਰ ਵਾਰ, ਤੇ ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ। ਮੈਸੇਜ ਤੁਸੀਂ ਬਹੁਤ ਵਧੀਆ ਕਰਦੇ ਹੋ, ਬਹੁਤ ਵਧੀਆ ਲੱਗਦਾ ਤੁਹਾਡੇ ਕਮੈਂਟ ਪੜ੍ਹ ਕੇ। ਇਸੇ ਤਰ੍ਹਾਂ ਹੀ ਸਾਨੂੰ ਪਿਆਰ ਕਰਦੇ ਰਹੋ ਤੇ ਆਪਾਂ ਸੋਹਣੇ ਸੋਹਣੇ ਸੂਟ ਤੁਹਾਡੇ ਵਾਸਤੇ ਰੈਡੀ ਕਰਦੇ ਰਹਾਂਗੇ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।